ਜੀ।
ਤੇ ਅਪਡੇਟ ਦੇ ਦਿਓ ਪੰਜਾਬ ਦੀ, ਭਾਰਤ ਦੀ, ਕੀ ਕੁਝ ਚੱਲ ਰਿਹਾ ਹੈਗਾ। ਇੱਕ ਤਾਂ ਤਾਮਿਲਨਾਡੂ ਵਾਲੇ ਤਾਂ ਕਹਿੰਦੇ ਅਸੀਂ ਵੀ ਹਿੰਦੀ ਨੂੰ ਬੈਨ ਹੀ ਕਰ ਦੇਣਾ, ਤੇ ਬਾਕੀ ਇਹ ਸਾਡੇ ਵਾਲੇ ਤਾਂ ਉੱਥੇ ਜਾ ਕੇ ਉਹਨਾਂ ਦੀਆਂ ਭਾਸ਼ਾਵਾਂ ਦੇ ਵਿੱਚ ਆਪਦੀ ਪਾਰਟੀ ਦੀ ਐਡਵਰਟਾਈਜ਼ਮੈਂਟ ਕਰ ਰਹੇ ਨੇ। ਤੇ ਹੋਰ ਜੁਮਲੇ ਕੀ ਚੱਲ ਰਹੇ ਨੇ? ਟਰਾਂਸਫਾਰਮ ਦਾ ਉਦਘਾਟਨ ਕਰਨ ਤੋਂ ਬਾਅਦ ਕੋਈ ਨਵਾਂ ਉਦਘਾਟਨ ਕਿਸੇ ਚੀਜ਼ ਦਾ ਕੀਤਾ ਹੋਵੇ?
ਬਿਲਕੁਲ ਭੁਪਿੰਦਰ, ਸਾਰੀਆਂ ਖਬਰਾਂ ਤੇ ਨਜ਼ਰ ਪਾਵਾਂਗੇ, ਪਰ ਸਭ ਤੋਂ ਪਹਿਲਾਂ ਇੱਕ ਵੱਡੀ ਖਬਰ ਆ ਰਹੀ ਹੈ ਜਿਹੜੀ ਕਿ ਪੰਜਾਬ ਦੇ D I G ਨੇ ਹਰਚਰਨ ਸਿੰਘ ਭੁੱਲਰ, ਰੋਪੜ ਰੇਂਜ ਦੇ D I G ਨੇ, ਤਿੰਨ ਜ਼ਿਲ੍ਹੇ ਉਹਨਾਂ ਦੇ ਅੰਡਰ ਆਉਂਦੇ ਨੇ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੋਪੜ। ਉਹਨਾਂ ਨੂੰ ਅੱਜ C B I ਦੇ ਵੱਲੋਂ ਅਰੈਸਟ ਕੀਤਾ ਗਿਆ ਹੈ। C B I ਨੇ ਉਹਨਾਂ ਨੂੰ ਅਰੈਸਟ ਕੀਤਾ ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਕਿ ਉਹ ਪੰਜ ਲੱਖ ਰੁਪਏ ਦੀ ਰਿਸ਼ਵਤ ਲੈ ਰਹੇ ਸੀਗੇ, ਰੰਗੇ ਹੱਥੀਂ ਫੜੇ ਗਏ ਨੇ। ਤੇ ਤੁਸੀਂ ਦੇਖੋ ਕਿ ਐਡਾ ਵੱਡਾ ਆਫੀਸਰ ਹੋਵੇ ਮਤਲਬ ਤਾਂ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਦਾ ਕੀ ਹਾਲ ਹੋਏਗਾ, D I G rank ਤੇ ਉਹਨਾਂ ਦੇ ਪਿਤਾ ਜੀ ਡੀ ਜੀ ਪੀ ਰਹੇ ਨੇ ਮਹਿਲ ਸਿੰਘ ਭੁੱਲਰ ਪੰਜਾਬ ਦੇ, ਤੇ ਉਹ ਦੋ ਹਜ਼ਾਰ ਸੱਤ ਬੈਚ ਦੇ ਆਈ ਪੀ ਐਸ ਅਫਸਰ ਨੇ, ਆਪ ਆਈ ਪੀ ਐਸ ਆਫੀਸਰ ਨੇ, ਤੇ ਹੁਣ ਉਹ ਇਸ ਵੇਲੇ D I G ਦੇ ਅਹੁਦੇ ਤੇ ਤੈਨਾਤ ਸੀਗੇ। ਤੇ ਪੰਜਾਬ ਸਰਕਾਰ ਦੇ ਕਹਿ ਲਈਏ ਚਹੇਤੇ ਅਫਸਰਾਂ ਦੇ ਵਿੱਚੋਂ ਇੱਕ, ਜਿਹੜਾ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈਗੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹਦੇ ਵਿੱਚ ਵੀ ਉਹਨਾਂ ਦੀ ਮੋਹਰੀ ਭੂਮਿਕਾ ਸੀ। ਤੇ ਹੁਣ ਖਬਰ ਇਹ ਮਿਲੀ ਹੈ ਕਿ ਇੱਕ ਸਕ੍ਰੈਪ ਡੀਲਰ ਨੇ ਸ਼ਿਕਾਇਤ ਕੀਤੀ ਹੈ। ਹਾਲਾਂਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੀ ਜ਼ਿਆਦਾ ਕੰਮ ਜਿਹੜਾ ਸਕ੍ਰੈਪ ਦਾ ਚੱਲਦਾ, ਨਾ ਹਾਲੇ ਨਹੀਂ ਸਾਹਮਣੇ ਆਇਆ, ਪਰ ਇੰਨਾ ਜ਼ਰੂਰ ਹੈ ਕਿ ਪੰਜ ਲੱਖ ਰੁਪਏ ਦੀ ਰਿਸ਼ਵਤ ਹਰ ਮਹੀਨੇ ਲਈ ਜਾ ਰਹੀ ਸੀ, ਮੰਥਲੀ ਲਈ ਜਾ ਰਹੀ ਸੀ, ਭਾਵ ਕਿ ਪੰਜ ਲੱਖ ਰੁਪਏ ਮਹੀਨਾ ਆ ਜਾ ਰਿਹਾ ਸੀ ਹਰ ਮਹੀਨੇ। ਹੋਰ ਵੀ ਅਧਿਕਾਰੀ ਜਾਂ ਹੇਠਲੇ ਪੱਧਰ ਦੇ ਅਫਸਰ ਜਾਂ ਵਿਚੋਲੇ ਸਕਦੇ ਨੇ। C B I ਦੇ ਵੱਲੋਂ ਫੜਿਆ ਜਾਣਾ, ਭਾਵ ਕਿ ਸਟੇਟ ਦੀ ਏਜੰਸੀ ਨਹੀਂ ਹੈਗੀ, ਸੈਂਟਰ ਦੀ ਏਜੰਸੀ ਹੈ, ਤੇ ਸਟੇਟ ਦੀ ਏਜੰਸੀ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਵਿਜੀਲੈਂਸ ਹੈ। ਜਾਂ ਤਾਂ ਉਸ ਸ਼ਖਸ ਨੂੰ ਪਤਾ ਹੋਏਗਾ ਕਿ ਜੇ ਮੈਂ ਵਿਜੀਲੈਂਸ ਕੋਲੇ ਗਿਆ ਤਾਂ ਐਡੇ ਵੱਡੇ ਅਧਿਕਾਰੀ ਦੇ ਖਿਲਾਫ ਵਿਜੀਲੈਂਸ ਨੇ ਕਿੱਥੇ ਕਾਰਵਾਈ ਕਰਨੀ ਹੈ, ਕਿਉਂਕਿ ਸਰਕਾਰ ਨੂੰ ਪੁੱਛਣਾ ਪੈਂਦਾ ਪਹਿਲਾਂ, ਤੇ ਤਾਂ C B I ਤੱਕ ਪਹੁੰਚ ਕੀਤੀ, C B I ਨੇ ਫਿਰ ਟਰੈਪ ਲਾਇਆ ਤੇ ਹੁਣ ਉਹਨਾਂ ਨੂੰ ਅਰੈਸਟ ਕੀਤਾ ਗਿਆ। ਥੋੜੀ ਦੇਰ ਦੇ ਵਿੱਚ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕਰਨਾ ਹੈ। ਪਰ ਤੁਸੀਂ ਦੇਖੋ ਕਿ ਜੇਕਰ ਪੰਜਾਬ ਦੇ D I G ਪੱਧਰ ਦੇ, ਭਾਵ ਕਿ ਕੋਈ ਏ ਐਸ I ਨਹੀਂ, ਕੋਈ ਸਬ ਇੰਸਪੈਕਟਰ ਨਹੀਂ, ਕੋਈ ਐਸ ਐਚ ਓ ਨਹੀਂ, ਕੋਈ ਡੀ ਐਸ ਪੀ ਨਹੀਂ, ਕੋਈ ਐਸ ਪੀ ਨਹੀਂ, ਕੋਈ ਐਸ ਐਸ ਪੀ ਨਹੀਂ, ਆਈ ਜੀ ਨਹੀਂ, ਮਤਲਬ ਕਿਸ ਲੈਵਲ ਦਾ ਅਧਿਕਾਰੀ, ਕਿਸ ਰੈਂਕ ਦਾ ਅਧਿਕਾਰੀ ਰਿਸ਼ਵਤ ਲੈ ਰਿਹਾ ਹੈ, ਤਾਂ ਪੰਜਾਬ ਦੇ ਵਿੱਚ ਹੇਠਲੇ ਪੱਧਰ ਤੇ ਕੀ ਹਾਲਾਤ ਹੋਣਗੇ? ਹਾਲਾਂਕਿ ਸਰਕਾਰ ਵਾਰ-ਵਾਰ ਕਹਿੰਦੀ ਹੈ ਕਿ ਸਾਡੀ ਜ਼ੀਰੋ ਟੋਲਰੈਂਸ ਹੈ, ਜੇ ਕੋਈ ਭ੍ਰਿਸ਼ਟਾਚਾਰ ਦੇ ਵਿੱਚ ਫੜਿਆ ਗਿਆ ਅਸੀਂ ਕਾਰਵਾਈ ਕਰਾਂਗੇ। ਹੁਣ C B I ਨੂੰ ਇਨਵੋਲਵ ਹੋਣਾ ਪਿਆ, C B I ਆਈ ਹੈ ਤੇ ਹਰਚਰਨ ਸਿੰਘ ਭੁੱਲਰ ਪੰਜਾਬ ਦੇ ਵੱਡੇ ਅਫਸਰਾਂ ਦੇ ਵਿੱਚੋਂ ਇੱਕ ਨੇ, ਜਿਵੇਂ ਮੈਂ ਬੈਕਗ੍ਰਾਉਂਡ ਵੀ ਦੱਸੀ, ਜਿਨ੍ਹਾਂ ਦੇ ਪਿਤਾ ਜੀ ਵੀ ਪੰਜਾਬ ਦੇ ਡੀ ਜੀ ਪੀ ਰਹਿ ਚੁੱਕੇ ਹੋਣ, ਤੇ ਉਹਨਾਂ ਦਾ ਟੱਬਰ ਜਾਂ ਉਹਨਾਂ ਦਾ ਪਰਿਵਾਰ ਕਿਸ ਲੈਵਲ ਤੇ ਹੋਏਗਾ, ਖਾਸ ਕਰ ਪੈਸੇ ਪੱਖੋਂ। ਤੇ ਹੁਣ ਉਹਨਾਂ ਦਾ ਹੀ ਜਿਹੜਾ ਪਰਿਵਾਰ ਦੇ ਵਿੱਚੋਂ ਏਡੇ ਵੱਡੇ ਅਹੁਦੇ ਤੇ ਜਾ ਕੇ ਵੀ ਰਿਸ਼ਵਤ ਲੈ ਰਿਹਾ, ਤਾਂ ਸਵਾਲ ਨੇ ਕਿ ਸਰਕਾਰ ਤੇ ਵੀ ਤੇ ਡਿਪਾਰਟਮੈਂਟ ਤੇ ਵੀ।
ਜੀ
ਇਹਦੇ ਨਾਲ ਹੀ ਭੁਪਿੰਦਰ ਇੱਕ ਹੋਰ ਖਬਰ, ਜਿਹੜਾ ਸ਼ਖਸ ਨਵਨੀਤ ਚਤੁਰਵੇਦੀ, ਜਿਹੜਾ ਜਨਤਾ ਦਲ ਦਾ ਆਪਣੇ ਆਪ ਨੂੰ ਪ੍ਰਧਾਨ ਦੱਸਦਾ ਸੀ, ਰਾਜਸਥਾਨ ਤੋਂ ਆਇਆ, ਕਹਿੰਦਾ ਮੇਰੇ ਕੋਲੇ ਦਸ ਐਮ ਐਲ ਏ ਨੇ, ਰਾਜ ਸਭਾ ਦੇ ਸਾਂਸਦ ਦੇ ਤੌਰ ਤੇ ਨਾਮਜ਼ਦਗੀ ਪੱਤਰ ਭਰਤੇ। ਤਾਂ ਪਹਿਲਾਂ ਤਾਂ ਇੱਕ ਦਿਨ ਆਮ ਆਦਮੀ ਪਾਰਟੀ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਸਾਡੇ ਐਮ ਐਲ ਏ ਨੇ ਕੀਤੇ ਨੇ ਸਾਈਨ ਕਿ ਜਾਲੀ ਨੇ। ਬਾਅਦ ਵਿੱਚ ਹੌਲੀ ਹੌਲੀ ਪਤਾ ਪੁੱਛ ਪੜਤਾਲ ਕਰਦੇ ਰਹੇ ਤਾਂ ਜਾ ਕੇ ਪਤਾ ਲੱਗਿਆ, ਉਹ ਕਹਿੰਦੇ ਸਾਡੇ ਤਾਂ ਹੈ ਨਹੀਂ। ਹਾਲਾਂਕਿ ਪਤਾ ਨਹੀਂ ਸੀਗੇ ਜਾਂ ਨਹੀਂ ਸੀਗੇ, ਪਰ ਉਹ ਤਾਂ ਜਾਂਚ ਦਾ ਵਿਸ਼ਾ ਹੈ, ਕਿਉਂਕਿ ਫੋਰੈਂਸਿਕ ਦੇ ਵਿੱਚ ਸਾਈਨ ਦੀ ਜਾਂਚ ਹੁੰਦੀ ਹੈ। ਜੇ ਕੋਈ ਸਾਈਨ ਕਰਦਾ ਕਿਸੇ ਦੇ ਜਾਂ ਕੋਈ ਕਹੇ ਵੀ ਮੇਰੇ ਸਾਈਨ ਨਹੀਂ ਹੈਗੇ, ਤਾਂ ਲੈਬ ਦੇ ਵਿੱਚ ਟੈਸਟ ਹੁੰਦੇ ਨੇ, ਐਵੇਂ ਨਹੀਂ ਪਤਾ ਲੱਗਦਾ ਹੈਗਾ ਕਿ ਕਿਸੇ ਨੇ ਕਹਿ ਦਿੱਤਾ ਜੀ ਮੇਰੇ ਸਾਈਨ ਨਹੀਂ ਹੈਗੇ, ਤਾਂ ਉਹ ਪ੍ਰੋਪਰ ਤੌਰ ਤੇ ਉਹਦਾ ਇੱਕ ਢੰਗ ਤਰੀਕਾ ਹੁੰਦਾ।
ਜੀ
ਖੈਰ ਉਸ ਤੋਂ ਬਾਅਦ ਜਿਹੜੇ ਦਿਨੇਸ਼ ਚੱਡਾ ਨੇ ਰੋਪੜ ਦੇ ਐਮ ਐਲ ਏ, ਉਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ, ਰੋਪੜ ਦੇ ਵਿੱਚ ਐਫ ਆਈ ਆਰ ਹੋਈ, ਪੁਲਿਸ ਜਿਹੜੀ ਆ ਉਹ ਚੱਕਣ ਆ ਗਈ ਨਵਨੀਤ ਚਤੁਰਵੇਦੀ ਨੂੰ। ਤਾਂ ਕਾਫੀ ਹਾਈ ਵੋਲਟੇਜ ਡਰਾਮਾ ਚੱਲਦਾ ਰਿਹਾ। ਚੰਡੀਗੜ੍ਹ ਪੁਲਿਸ ਉਹਨਾਂ ਨੂੰ ਸੈਕਟਰ ਤਿੰਨ ਦੇ ਥਾਣੇ ਲੈ ਗਈ। ਫਿਰ ਉਸ ਤੋਂ ਬਾਅਦ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਨੇ ਕਿਹਾ ਕਿ ਤੁਸੀਂ ਕਿਉਂ ਨਹੀਂ ਪੰਜਾਬ ਨੂੰ ਸੌਂਪਦੇ ਹੈਗੇ, ਚੰਡੀਗੜ੍ਹ ਪੁਲਿਸ ਕਿਉਂ ਰੱਖ ਕੇ ਬੈਠੀ ਹੈ। ਫਿਰ ਸ਼ਾਮ ਹੁੰਦੇ ਹੁੰਦੇ ਪੰਜਾਬ ਪੁਲਿਸ ਲੈ ਕੇ ਗਈ, ਨਵਨੀਤ ਚਤੁਰਵੇਦੀ ਨੂੰ ਅਰੈਸਟ ਹੋਇਆ, ਅੱਜ ਅਦਾਲਤ ਵਿੱਚ ਪੇਸ਼ ਕੀਤਾ, ਸੱਤ ਦਿਨ ਦਾ ਰਿਮਾਂਡ ਉਸ ਦਾ ਲਿਆ ਗਿਆ, ਹੁਣ ਪੁੱਛਗਿੱਛ ਹੋਏਗੀ। ਉਹ ਤਾਂ ਕਹਿੰਦਾ ਕਿ ਮੇਰੇ ਕੋਲ ਤਾਂ ਹੈਗੇ ਨੇ, ਇਹਨਾਂ ਦੇ ਐਮ ਐਲ ਏ ਨੇ ਹੀ ਮੈਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਨਾਮਜ਼ਦਗੀ ਪੱਤਰ ਦਾਖਲ ਕਰੋ। ਹਾਲਾਂਕਿ ਜਿਹੜੀ ਵਿਧਾਨ ਸਭਾ ਦੇ ਵਿੱਚ ਜਿੱਥੇ ਦਾਖਲ ਕਰਾਏ ਕਾਗਜ਼, ਉਹਨਾਂ ਨੇ ਨਾਮਜ਼ਦਗੀ ਪੱਤਰ ਉਹਨਾਂ ਦੇ ਰੱਦ ਕਰਤੇ, ਜਿਸ ਤੋਂ ਬਾਅਦ ਅੱਜ ਹੁਣ ਰਜਿੰਦਰ ਗੁਪਤਾ, ਜਿਹੜੇ ਸਭ ਤੋਂ ਅਮੀਰ ਬੰਦੇ ਪੰਜਾਬ ਦੇ ਕਹੇ ਜਾਂਦੇ ਨੇ, ਟਰਾਈਡੈਂਟ ਕੰਪਨੀ ਦੇ ਮਾਲਕ ਨੇ, ਤੇ ਉਹ ਰਾਜ ਸਭਾ ਦੇ ਵਿੱਚ ਨਿਰਵਿਰੋਧ ਚੁਣੇ ਗਏ ਨੇ। ਤੇ ਹੁਣ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਇੱਕ ਪਾਸੇ ਨਵਨੀਤ ਚੌਧਰੀ ਚੱਕਿਆ ਏ ਪੰਜਾਬ ਪੁਲਿਸ ਨੇ ਤੇ ਸੈਂਟਰ ਦੀ ਏਜੰਸੀ ਉਹਨਾਂ ਦੇ ਵੱਡੇ ਅਧਿਕਾਰੀ ਨੂੰ ਚੁੱਕ ਕੇ ਲੈ ਗਈ ਹੈ।
ਜੀ
ਹੁਣ ਇਹਦੇ ਵਿੱਚ ਸੱਚਾਈ ਕੀ ਹੈ ਇਹ ਤਾਂ ਨਹੀਂ ਅਸੀਂ ਕਹਿ ਸਕਦੇ, ਪਰ ਬਹੁਤ ਸਾਰੀਆਂ ਚਰਚਾਵਾਂ ਨੇ, ਬਹੁਤ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਦਾ ਕੰਮ ਕਰਨ ਦਾ ਤਰੀਕਾ, ਪੋਲੀਟੀਕਲ ਸਿਸਟਮ, ਬਹੁਤ ਕੁਝ ਹੁੰਦਾ ਏ।
ਤੁਸੀਂ ਇਹ ਇਹ ਦੇਖ ਲਓ ਨਾ ਜੀ, ਇਹਦੇ ਵਿੱਚ ਚੀਜ਼ ਆ ਲੋਕਾਂ, ਮਤਲਬ ਇਹ ਇਹ ਜਿੰਨੇ ਚਾਣਕਿਆ ਨੀਤੀ ਨਾਲ ਇਹ ਚੱਲ ਰਹੇ ਨੇ ਜੀ, ਠੀਕ ਆ, ਬਾਕੀ ਪਾਰਟੀਆਂ ਤਾਂ ਚੱਲਦੀਆਂ ਹੀ ਸੀਗੀਆਂ, ਉਹਨਾਂ ਨੇ ਬਥੇਰਾ ਕੁਝ ਕੀਤਾ, ਚੁਰਾਸੀ ਚ ਕਤਲੇਆਮ ਕਰਵਾਏ ਕਾਂਗਰਸ ਨੇ, ਬਾਦਲਾਂ ਨੇ, ਬੇਅਦਬੀ ਦੇ ਇਲਜ਼ਾਮ ਉਹਨਾਂ ਤੇ ਲੱਗਦੇ ਨੇ, ਹਾਂਜੀ, ਸਰਸੇ ਵਾਲੇ ਨੂੰ ਪੋਸ਼ਾਕਾਂ ਤੱਕ ਲੈ ਗਏ ਆ।
ਤੇ
ਇਹ ਹੁਣ ਜਿਹੜੀ ਇਹਨਾਂ ਦੀ ਰਾਜ ਸਭਾ ਦੀ ਸੀਟ ਸੀ, ਲੋਕਾਂ ਦਾ ਕੋਈ ਵਿਦਰੋਹ ਨਾ ਹੋਵੇ, ਕੁਛ ਨਾ ਹੋਵੇ। ਮੈਨੂੰ ਜੇ ਮੇਰੀ ਨਿੱਜੀ ਮੈਨੂੰ ਲੱਗਦਾ ਵੀ ਆ ਜਿਹੜਾ ਜਿਹੜਾ ਇੱਕ ਹਾਈ ਵੋਲਟੇਜ ਡਰਾਮਾ, ਜਿਹੜਾ ਬੰਦਾ ਆਇਆ ਜਿਹਨੇ ਉਹ ਕਾਗਜ਼ ਦਾਖਲ ਕੀਤੇ, ਪੁਲਿਸ, ਲੋਕ, ਮੀਡੀਆ ਉਧਰ ਲਾਤਾ ਤੇ ਆਰਾਮ ਦੇ ਨਾਲ ਸੀਟ ਜਿਹੜੀ ਆ ਤੁਸੀਂ ਜਿਹੜੇ ਦੱਸਿਆ ਸਭ ਤੋਂ ਅਮੀਰ ਬੰਦੇ ਆ, ਉਹਨਾਂ ਨੂੰ ਆਰਾਮ ਨਾਲ ਪਰੋਸ ਕੇ ਦੇ ਦਿੱਤੀ ਜੀ।
ਦੇਖੋ, ਕਈ ਵਾਰ ਕਈ ਚੀਜ਼ਾਂ ਦੀ ਪੁਸ਼ਟੀ ਜਿਹੜੀ ਆ ਉਹ ਨਹੀਂ ਹੁੰਦੀ ਹੁੰਦੀ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਪਰਦੇ ਦੇ ਪਿੱਛੇ ਕੀ ਕੁਝ ਚੱਲਦਾ ਏ, ਬਹੁਤ ਕੁਝ ਹੁੰਦਾ ਏ। ਪਰ ਭੁਪਿੰਦਰ, ਤੁਸੀਂ ਸਰਕਾਰ ਦੀ ਗੱਲ ਕਰ ਰਹੇ ਸੀਗੇ ਕਿ ਸਰਕਾਰ ਨੇ ਪਹਿਲਾਂ ਟਾਇਲਟਾਂ ਦੇ ਨੀਂਹ ਪੱਥਰ ਰੱਖੇ, ਫਿਰ ਹੁਣ ਤਾਂ ਇੱਕ ਸਾਹਮਣੇ ਆਇਆ ਕਿ ਟਰਾਂਸਫਾਰਮਰਾਂ ਦੇ ਵੀ ਰੱਖੇ, ਉਸ ਤੋਂ ਬਾਅਦ ਇੱਕ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਉਸ ਤੇ ਲਿਖਿਆ ਹੋਇਆ ਏ ਕਿ ਖਾਸ ਮੁਰੰਮਤ, ਇਸ ਸੜਕ ਦੀ ਖਾਸ ਮੁਰੰਮਤ ਦਾ ਕੰਮ ਕੈਬਨਿਟ ਮੰਤਰੀ ਫਲਾਣੇ ਨੇ ਸ਼ੁਰੂ ਕਰਵਾਇਆ। ਉਹਦਾ ਵੀ ਨੀਂਹ ਪੱਥਰ ਜਿਹੜਾ ਏ ਉਹਦਾ ਵੀ ਉਦਘਾਟਨੀ ਜਿਹੜਾ ਪੱਥਰ ਹੈ ਉਹ ਲਾਇਆ।
ਇਹ ਖਾਸ ਮੁਰੰਮਤ ਕਿਹੜੀ ਹੁੰਦੀ ਹੈ ਜੀ ਇਹ?
ਇਹ ਤਾਂ ਹੁਣ ਉਹ ਜਿਹੜਾ ਬੋਰਡ ਤੇ ਲਿਖਿਆ ਹੋਇਆ ਹੈ ਜਾਂ ਜਿਨ੍ਹਾਂ ਨੇ ਲਿਖਵਾਇਆ ਹੈ ਜਾਂ ਜਿਹੜਿਆਂ ਨੇ ਉਦਘਾਟਨ ਕੀਤਾ ਹੈ ਉਹੀ ਬਿਹਤਰ ਦੱਸ ਸਕਦੇ ਨੇ, ਪਰ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਆਪਣੇ ਕੋਲੋਂ ਨਹੀਂ ਗੱਲ ਬਣਾ ਕੇ ਕਹਿ ਰਹੇ, ਉਹਦੇ ਉੱਤੇ ਲਿਖਿਆ ਹੋਇਆ ਹੈ ਕਿ ਮੁਰੰਮਤ ਦੇ ਮੂਹਰੇ ਲਿਖਿਆ ਖਾਸ ਮੁਰੰਮਤ ਦਾ ਉਦਘਾਟਨ ਫਲਾਣੇ ਦੇ ਕਰ ਕਮਲਾਂ ਦੇ ਨਾਲ ਕੀਤਾ ਜਾਂਦਾ ਹੈ।
ਯਾਨੀ ਉਦਘਾਟਨ ਹੋਇਆ, ਮੁਰੰਮਤ ਦਾ ਵੀ ਉਦਘਾਟਨ ਹੋਇਆ ਹੈ ਜੀ। ਜੀ।
ਪਹਿਲਾਂ ਟਾਇਲਟਾਂ ਦੀ ਵੀ ਮੁਰੰਮਤ ਦਾ ਕੀਤਾ, ਫਿਰ ਟਰਾਂਸਫਾਰਮਰ ਰੱਖਣ ਦਾ ਕਰਤਾ, ਫਿਰ ਹੁਣ ਖਾਸ ਮੁਰੰਮਤ ਸੜਕਾਂ ਦੀ ਕਰਤਾ ਹੈਗਾ ਏ।
ਜੀ। ਜੀ।
ਇਹਦੇ ਨਾਲ ਹੀ ਇੱਕ ਹੋਰ ਜਿਹੜੀ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਕਿ ਮਾਸਟਰ ਹੁਣ ਡਾਕਟਰਾਂ ਦਾ ਕੰਮ ਵੀ ਕਰਨਗੇ। ਜਿਹੜੇ ਪੇਰੈਂਟ ਟੀਚਰ ਮੀਟਿੰਗ ਹੋਣੀ ਹੈ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ,
ਜੀ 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 ਆਵਾਜ਼ ਆ ਰਹੀ ਹੈ ਜੀ?
ਜਿਹੜੇ ਬੱਚਿਆਂ ਦੇ ਮਾਪੇ ਆਉਣਗੇ।
ਆਵਾਜ਼ ਕੱਟੀ ਗਈ ਸੀ ਜੀ।
ਜੀ ਜੀ ਆ ਰਹੀ ਹੈ। ਜਿਹੜੇ ਪੇਰੈਂਟਸ ਆਉਣਗੇ, ਜਿਹੜੇ ਬੱਚਿਆਂ ਦੇ ਮਾਪੇ ਆਉਣਗੇ ਨਾ, ਉਹਨਾਂ ਦਾ ਬੀਪੀ ਚੈੱਕ ਕਰਨਾ ਹੈ ਤੇ ਬੀਪੀ ਉਹ ਚੈੱਕ ਕਰਨਾ ਹੈ ਟੀਚਰਾਂ ਨੇ, ਪੇਰੈਂਟਸ ਦਾ ਕਰਨਾ ਹੈ।
ਪੇਰੈਂਟਸ ਦਾ ਕਰਨਾ ਕਿ ਬੱਚਿਆਂ ਦਾ ਜੀ? ਪੜ੍ਹਾਉਂਦੇ ਬੱਚਿਆਂ ਨੂੰ ਹੈ, ਪੇਰੈਂਟਸ ਦਾ ਬੀਪੀ ਚੈੱਕ ਹੋਣਾ ਹੈ ਜੀ।
ਪੇਰੈਂਟ, ਹਾਂਜੀ ਹਾਂਜੀ, ਪੇਰੈਂਟ ਟੀਚਰ ਮੀਟਿੰਗ ਹੈ ਦਰਅਸਲ, ਪਹਿਲਾਂ ਵੀ ਚੱਲ ਰਹੀ ਸੀਗੀ, ਹੁਣ ਦੁਬਾਰਾ ਹੋਣੀ ਹੈ ਸਤਾਰਾਂ ਤਰੀਕ ਨੂੰ। ਤੇ ਉੱਥੇ ਜਿਹੜੇ ਪੇਰੈਂਟਸ ਨੂੰ ਬੁਲਾਇਆ ਗਿਆ ਕਿ ਤੁਸੀਂ ਆਪਣੇ ਬੱਚਿਆਂ ਦਾ ਮਤਲਬ ਰਿਪੋਰਟ ਦੇਖੋ ਵੀ ਕੀ ਆਈ ਹੈ, ਕਿੰਨਾ ਕੁ ਪੜ੍ਹਦੇ ਨੇ।
ਹਾਂਜੀ।
ਉੱਥੇ ਜਦੋਂ ਉਹ ਪੇਰੈਂਟਸ ਆਉਣਗੇ ਤਾਂ ਉੱਥੇ ਉਹਨਾਂ ਦਾ ਬੀਪੀ ਚੈੱਕ ਕਰਨਾ ਹੈ। ਫਿਰ ਬੀਪੀ ਚੈੱਕ ਇਕੱਲਾ ਕਰਨਾ ਨਹੀਂ, ਉਹਦਾ ਰਿਕਾਰਡ ਵੀ ਰੱਖਣਾ ਹੈ, ਫਿਰ ਉਹਦੀ ਫੋਟੋ ਵੀਡੀਓਗ੍ਰਾਫੀ ਵੀ ਕਰਨੀ ਹੈ ਕਿ ਸਰਕਾਰ ਨੂੰ ਵੀਡੀਓ ਵੀ ਬਣਾ ਕੇ ਭੇਜੋ ਕਿ ਤੁਸੀਂ ਆਹ ਜਿਹੜੇ ਪੇਰੈਂਟਸ ਆਏ ਸੀਗੇ ਅਸੀਂ ਇਹਨਾਂ ਦਾ।
ਅੱਛਾ ਜੀ।
ਹੁਣ ਦੇਖੋ, ਪਹਿਲਾਂ ਮਾਸਟਰਾਂ ਨੂੰ ਇਹ ਸਿਖਾਉਣਗੇ ਕਿ ਤੁਸੀਂ ਜੀ ਆਹ ਬੀਪੀ ਵਾਲੀ ਮਸ਼ੀਨ ਹੁੰਦੀ ਹੈ, ਇਹਨੂੰ ਚੈੱਕ ਕਰੋ। ਦੇਖੋ, ਜਿਹੜੀ ਕੰਮ ਦਾ ਉਹਨਾਂ ਨੇ ਕੋਈ ਕੋਰਸ ਹੀ ਨਹੀਂ ਕੀਤਾ ਹੈਗਾ, ਉਹ ਕੀ ਮਤਲਬ ਹੈਗਾ?
ਹਾਂਜੀ।
ਜਿਹੜਾ ਇੱਕ ਪੇਸ਼ਾ ਏ, ਉਹਨਾਂ ਦਾ ਪੇਸ਼ਾ ਹੈਗਾ ਪੜ੍ਹਾਉਣ ਦਾ, ਉਹਨਾਂ ਨੇ ਪੜ੍ਹਾਉਣਾ ਬੱਚਿਆਂ ਨੂੰ, ਤੇ ਉਹਨੂੰ ਉਹਨਾਂ ਨੂੰ ਡਾਕਟਰ ਬਣਾਉਣ ਲੱਗੇ ਹੋਏ ਨੇ। ਹੁਣ ਦੇਖੋ, ਜਿਹੜਾ ਸਿਹਤ ਵਿਭਾਗ ਦਾ ਕੰਮ ਹੈ, ਸਿਹਤ ਵਿਭਾਗ ਦਾ ਕੰਮ ਹੈ ਕਿ ਜੇਕਰ ਕਿਸੇ ਦਾ ਬੀਪੀ ਚੈੱਕ ਕਰਨਾ ਹੈ, ਕੋਈ ਹੋਰ ਚੈੱਕਅਪ ਕਰਨਾ ਹੈ, ਉਹ ਤਾਂ ਨਹੀਂ ਮਤਲਬ ਸਰਕਾਰ ਨੂੰ ਸਲਾਹਾਂ ਜਿਹੜੀਆਂ ਨੇ ਕੌਣ ਦਿੰਦਾ।
ਜੀ। ਨਾਲੇ ਤੁਸੀਂ ਇਹ ਦੇਖ ਲਓ, ਜਿਹੜੇ ਬੱਚੇ ਪੜ੍ਹਦੇ ਹੁੰਦੇ ਨੇ ਤੇ ਸਕੂਲ ਦੇ ਵਿੱਚ, ਉਹਨਾਂ ਦੀ ਹਾਈਜੀਨਿਕ ਉਹਨਾਂ ਨੂੰ ਚੈੱਕ ਕਰਨਾ ਸਿਹਤ ਪੱਖੋਂ ਹਨਾ, ਉਹਨਾਂ ਦੀ ਹਾਈਜੀਨ ਦਾ, ਸਾਫ ਸਫਾਈ ਦਾ, ਕਿਉਂਕਿ ਛੋਟੇ ਲੈਵਲ ਦੇ ਉੱਤੇ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਇਹ ਚੈਪਟਰ ਆਉਂਦੇ ਨੇ ਹਨਾ ਜੀ।
ਜੀ
ਤੇ ਇਹ ਹੁਣ ਪੇਰੈਂਟਸ ਆਉਣਗੇ, ਉਹਨਾਂ ਦਾ ਹੁਣ ਇਹ ਦੱਸਣਗੇ ਸਿਸਟੋਲਿਕ ਤੇ ਡਿਸਟੋਲਿਕ ਬਲੱਡ ਪ੍ਰੈਸ਼ਰ ਕੀ ਹੁੰਦਾ, ਕਿੰਨਾ ਹੁੰਦਾ। I don't know ਹੁਣ ਕੀ ਹੋ ਰਿਹਾ ਜੀ ਇਹ।
ਬਿਲਕੁਲ ਭੁਪਿੰਦਰ, ਦੂਜੀ ਗੱਲ ਇਹ ਵੀ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਬੰਦੇ ਨੂੰ ਕੋਈ ਬੀਪੀ ਦੀ ਦਿੱਕਤ ਹੋਵੇ।
ਜੀ।
ਏਜ ਹੁੰਦੀ ਹੈ ਤੇ ਉਸ ਏਜ ਤੋਂ ਬਾਅਦ ਜਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋਣੀਆਂ ਹੁੰਦੀਆਂ ਨੇ। ਤੇ ਤੀਜਾ ਇਹ ਹੈ ਕਿ ਤੁਸੀਂ ਉਹਦੇ ਵਿੱਚ ਚਲੋ ਇਹ ਵੀ ਮੰਨਿਆ ਜਾ ਸਕਦਾ ਕਿ ਜੀ ਅਸੀਂ ਬੱਚਿਆਂ ਨੂੰ ਸਿਖਾਉਣਾ ਹੈ, ਉੱਥੇ ਬੱਚਿਆਂ ਨੂੰ ਸਿਖਾਉਣ ਦੀ ਵੀ ਕੋਈ ਗੱਲ ਨਹੀਂ।
ਜੀ।
ਉੱਥੇ ਸਿਰਫ ਇੰਨਾ ਹੈ ਕਿ ਜੀ ਜਿਹੜਾ ਹੁਕਮ ਆਇਆ ਹੈ ਕਿ ਜੀ ਤੁਸੀਂ ਆਹ ਬੀਪੀ ਦੀਆਂ ਮਸ਼ੀਨਾਂ ਲੈ ਕੇ ਜਾਣੀਆਂ ਨੇ ਫਲਾਣੀ ਜਗ੍ਹਾ ਤੋਂ, ਹਾਲਾਂਕਿ ਉਹਦੇ ਵਿੱਚ ਵੀ ਪਤਾ ਨਹੀਂ ਕੋਈ ਸਿਸਟਮ ਨਾ ਕਰਤਾ ਹੋਵੇ ਸਰਕਾਰ ਨੇ ਕਿ ਇੰਨੀਆਂ ਮਸ਼ੀਨਾਂ ਇਕੱਠੀਆਂ ਲੈ ਲਓ, ਉਹਦੇ ਵਿੱਚ ਜਿਹੜੀ ਕੰਪਨੀ ਦਾ ਟੈਂਡਰ ਲੈਣਾ ਕੀ ਕੁਝ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਜੀ। ਹਾਂ, ਜੇ ਟੈਂਟ ਆ ਸਕਦਾ ਦਿੱਲੀ ਤੋਂ ਤਾਂ ਮਸ਼ੀਨਾਂ ਵੀ ਆ ਸਕਦੀਆਂ ਨੇ ਜੀ, ਉਹ ਇੱਕ ਗੱਲ ਹੈ।
ਤੇ ਉਹ ਤੋਂ ਬਾਅਦ ਤੇ ਉਹ ਬੀਪੀ ਦੀ ਮਸ਼ੀਨ ਇੱਕ ਸਕੂਲ ਤੋਂ ਲੈ ਕੇ ਜਾਣੀ ਆ, ਤੁਸੀਂ ਦੇਖੋ ਅਠਾਰਾਂ ਵੀਹ ਹਜ਼ਾਰ ਤਾਂ ਪੰਜਾਬ 'ਚ ਸਕੂਲ ਨੇ, ਤੇ ਫਿਰ ਕਈ ਤਾਂ ਸਕੂਲਾਂ ਦੇ ਵਿੱਚ ਇੱਕ ਮਸ਼ੀਨ ਨਾਲ ਕਿਵੇਂ ਸਰ ਸਕਦਾ, ਜੇ ਸੌ ਬੰਦਾ ਆ ਗਿਆ ਤਾਂ ਤਾਂ ਫਿਰ ਸ਼ਾਮ ਹੋ ਜਾਊਗੀ ਲਾਈਨ ਦੇ ਵਿੱਚ ਖੜੇ ਖੜੇ ਕਿ ਜੀ ਇੱਕ ਦਾ ਚੈੱਕ ਹੋਇਆ ਪੰਜ ਮਿੰਟ ਲੱਗੇ, ਫਿਰ ਦੂਜੇ ਦਾ, ਫਿਰ ਉਹ ਤੋਂ ਬਾਅਦ ਤੀਜੇ ਦਾ।
ਜੀ। ਜੀ ਜੀ
ਸੋ ਉਹ ਤੋਂ ਬਾਅਦ ਜਿਹੜੇ ਟੀਚਰ ਨੇ ਉਹਨੂੰ ਸਿਖਾਉਣਾ ਵੀ ਹੈ ਕਿ ਤੁਸੀਂ ਬੀਪੀ ਚੈੱਕ ਕਿਵੇਂ ਕਰਨਾ ਹੈ, ਤੇ ਉਹ ਤੋਂ ਬਾਅਦ ਉਹ ਕੀ ਐਕੂਰੇਟ ਹੋਏਗਾ ਕਿ ਨਹੀਂ ਹੋਏਗਾ।
ਜੀ।
ਦੇਖੋ ਇਹ ਇਹ ਮੰਨ ਲਓ ਮੈਂ ਲੇਮੈਨ ਹੈ, ਮੈਨੂੰ ਨਹੀਂ ਪਤਾ ਬੀਪੀ ਦੀ ਮਸ਼ੀਨ ਕਿਵੇਂ ਕੰਮ ਕਰਦੀ ਹੈ, ਤੁਸੀਂ ਮੈਨੂੰ ਦੱਸੋਗੇ।
ਜੀ।
ਉਹ ਤੋਂ ਬਾਅਦ ਜੇ ਤਾਂ ਜੇ ਤਾਂ ਜਿਹੜੀ ਅੱਜ ਕੱਲ੍ਹ ਬੀਪੀ ਦੀਆਂ ਮਸ਼ੀਨਾਂ ਆਉਂਦੀਆਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ, ਉਹ ਤਾਂ ਐਕੂਰੇਟ ਦੱਸਦੀਆਂ ਵੀ ਨਹੀਂ ਹੈਗੀਆਂ, ਉਹਨਾਂ ਤੇ ਤਾਂ ਅਥੈਂਟਿਕਸਿਟੀ ਤੇ ਵੀ ਸਵਾਲ ਹੈਗਾ।
ਜਿਹੜੀ ਜਿਹੜੀ ਸਮਾਰਟ ਵਾਚਸ ਹੈ ਉਹਨਾਂ ਦੀ ਅਥੈਂਟਿਸਿਟੀ ਤੇ ਵੀ ਸਵਾਲ ਹੁੰਦੇ ਨੇ, ਕਿਉਂਕਿ ਡਾਕਟਰ ਨੇ ਆਪਦੇ ਹਜੇ ਤੱਕ ਵੀ ਜਿਹੜੇ ਜਿਹੜੇ ਬਹੁਤ ਸਾਰੇ ਡਾਕਟਰ ਮਾਹਰ ਹੋਣਗੇ ਉਹ ਉਹ ਮੈਨੂਅਲ ਦੇ ਨਾਲੇ ਚੈੱਕ ਕਰਦੇ ਨੇ ਜੀ, ਉਹ ਜਿਹੜੀ ਪਾਰੇ ਵਾਲੀ ਹੁੰਦੀ ਹੈ ਨਾ ਮਸ਼ੀਨ।
ਜਿਹੜੀ ਬਿਲਕੁਲ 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 ਭੁਪਿੰਦਰ, ਇਹ ਜਿਹੜਾ ਜਿਹੜਾ ਬੀਪੀ ਆ ਤਾਂ ਮੈਨੂਅਲ ਨਾਲ ਹੀ ਪ੍ਰੋਪਰ ਚੈੱਕ ਹੁੰਦਾ ਹੈ।
ਜੀ ਜੀ।
ਇਹ ਤਾਂ ਜਿਹੜੀਆਂ ਮਸ਼ੀਨਾਂ ਨੇ ਇਹ ਤਾਂ ਵੀਹ ਵੀਹ ਤੀਹ ਉੱਪਰ ਥੱਲੇ ਕਰ ਦਿੰਦੀਆਂ ਨੇ, ਇਹਨਾਂ ਤੇ ਬਹੁਤ ਜ਼ਿਆਦਾ ਵਿਸ਼ਵਾਸ ਜਿਹੜਾ ਹੈ ਉਹ ਨਹੀਂ ਹੋ ਸਕਦਾ ਹੈਗਾ, ਜਿਹੜੀਆਂ ਜਿਹੜੀਆਂ ਆਮ ਤੌਰ ਤੇ ਹੁਣ ਮਸ਼ੀਨਾਂ ਸਮਾਰਟ ਮੀਟਰ ਜੇ ਆ ਗਏ ਨੇ।
ਜੀ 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 ਜੀ
ਸੋ ਜੇ ਤਾਂ ਉਹ ਮਸ਼ੀਨਾਂ ਹੋਈਆਂ ਉਹਨਾਂ ਦਾ ਤਾਂ ਕੋਈ ਬਹੁਤ ਜ਼ਿਆਦਾ ਮਤਲਬ ਫਾਇਦਾ ਜਾਂ ਨੁਕਸਾਨ ਆਪਾਂ ਨਹੀਂ ਕਹਿ ਸਕਦੇ। ਉਲਟਾ ਬੰਦੇ ਨੂੰ ਡਰਾਉਣ ਵਾਲੀ ਗੱਲ ਹੋ ਗਈ ਹੈ ਕਿ ਜਿਹਦਾ ਘੱਟ ਵੀ ਸੀਗਾ ਉਹਦਾ ਵੀ ਵੱਧ ਦੱਸਤਾ, ਜਿਹਦਾ ਵੱਧ ਸੀਗਾ ਉਹਦਾ ਘੱਟ ਦੱਸਤਾ। ਹਾਲਾਂਕਿ ਹੋ ਸਕਦਾ ਕਿ ਉਹ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹੋਣ। ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਨੂੰ ਪਤਾ ਹੈ ਇਹ ਇਹ ਗੱਲ ਜਿਹੜੀ ਜੱਗ ਜ਼ਾਹਿਰ ਹੈਗੀ ਹੈ, ਇਹ ਕੋਈ ਲੁਕਵੀਂ ਗੱਲ ਨਹੀਂ ਹੈਗੀ ਕਿ ਕਿਹੜੇ ਪਰਿਵਾਰਾਂ ਦੇ ਬੱਚੇ ਜਿਹੜੇ ਨੇ ਹੁਣ ਇਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ।
ਚਲੋ ਜੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਬੀਪੀ ਦਾ ਪੇਰੈਂਟਸ ਨੂੰ, ਫਿਰ ਜਿਹੜੇ ਇਹਨਾਂ ਦੇ ਸੁਵਿਧਾ ਕਿਹੜੇ ਉਹ ਸਿਹਤ ਵਾਲੀ ਕਲੀਨਿਕ ਦਾ ਕੀ ਨਾਂ ਸੀਗਾ ਜੀ, ਚਲੋ ਉੱਥੇ ਚਲੇ ਜਾਣਗੇ, ਉੱਥੋਂ ਵੀ ਪਤਾ ਲੱਗ ਜੂਗਾ ਵੀ ਲੌਕ ਲੱਗਿਆ ਹੋਇਆ ਡਾਕਟਰ ਹੈਗਾ ਕਿ ਨਹੀਂ ਹੈਗਾ।
ਤੇ ਮੁਹੱਲਾ ਕਲੀਨਿਕ ਜੀ।
ਹਾਂਜੀ
ਸੋ ਸੋ ਇਹ ਜਿਹੜੀਆਂ ਚੀਜ਼ਾਂ ਨੇ ਭੁਪਿੰਦਰ ਜੀ ਹੋ ਰਹੀਆਂ ਨੇ ਸੂਬੇ ਦੇ ਵਿੱਚ ਕਿ ਜੀ ਅਸੀਂ ਬੀਪੀ ਚੈੱਕ ਕਰਨਾ ਹੈ।
ਜੀ
ਹਾਲਾਂਕਿ ਬਾਅਦ ਦੇ ਵਿੱਚ ਕਈ ਵਾਰ ਐਂ ਵੀ ਹੋ ਜਾਂਦਾ, ਪਹਿਲਾਂ ਕਹਿੰਦੇ ਪਰਾਲੀ ਦਾ ਵੀ ਹਿਸਾਬ ਜਿਹੜਾ ਮਾਸਟਰ ਰੱਖਣਗੇ, ਫਿਰ ਜਦੋਂ ਵਿਰੋਧ ਹੋਇਆ ਫਿਰ ਯੂ ਟਰਨ ਵੀ ਲੈ ਲਿਆ, ਕਹਿੰਦੇ ਨਹੀਂ ਜੀ ਉਹ ਜਿਹੜੇ ਨੇ ਆਰਡਰ ਜਾਰੀ ਕੀਤਾ ਸੀ ਉਹਦੇ ਖਿਲਾਫ ਹੀ ਕਾਰਵਾਈ ਕਰ ਦਿਓ ਕਿ ਇਹਨੇ ਗਲਤ ਆਰਡਰ ਜਾਰੀ ਕਰਤਾ। ਹਾਲਾਂਕਿ ਤੁਸੀਂ ਦੱਸੋ ਕਿ ਕੋਈ ਅਧਿਕਾਰੀ ਬਿਨਾਂ ਸਰਕਾਰ ਦੇ ਕਹੇ ਤੇ ਆਰਡਰ ਜਾਰੀ ਕਰ ਦੂਗਾ ਵੀ ਜਿਹੜੇ ਟੀਚਰ ਨੇ ਉਹ ਜਾ ਕੇ ਪਰਾਲੀ ਜਿਹੜਾ ਸਾੜੂਗਾ ਉਹਦਾ ਵੀ ਰਿਪੋਰਟ ਜਿਹੜੀ ਆ ਉਹ ਤਿਆਰ ਕਰਨਗੇ? ਜਾਂ ਟੀਚਰਾਂ ਨੇ ਵਿਰੋਧ ਕੀਤਾ ਇਸ ਗੱਲ ਦਾ, ਫਿਰ ਬਿਆਨ ਆ ਗਿਆ ਸਰਕਾਰ ਦਾ ਨਹੀਂ ਜੀ ਉਹ ਗਲਤੀ ਹੋਈ ਆ, ਫਿਰ ਹਰਜੋਤ ਸਿੰਘ ਬੈਂਸ ਨੇ ਕਾਰਵਾਈ ਕਰਤੀ ਜਿਹੜੇ ਕੈਬਨਿਟ ਮਿਨਿਸਟਰ ਨੇ, ਸਿੱਖਿਆ ਮੰਤਰੀ ਨੇ।
ਜੀ ਜੀ
ਸੋ ਕਈ ਵਾਰ ਬਿਨਾਂ ਸੋਚੇ ਸਮਝੇ ਸਰਕਾਰਾਂ ਜਿਹੜੀਆਂ ਨੇ ਉਹ ਫੈਸਲੇ ਲੈਂਦੀਆਂ ਨੇ, ਜ਼ਰੂਰ ਇਹਨਾਂ ਨੂੰ ਦੇਖਣਾ ਚਾਹੀਦਾ, ਵਾਚਣਾ ਚਾਹੀਦਾ ਹੈ। ਤੇ ਜਿਹੜੀ ਗੱਲ ਤੁਸੀਂ ਤਾਮਿਲਨਾਡੂ ਦੀ ਕਰ ਰਹੇ ਸੀਗੇ, ਦੇਖੋ ਆਪਣੀ ਮਾਤ ਭਾਸ਼ਾ ਦੇ ਵਿੱਚ ਗੱਲ ਕਰਨਾ, ਪੰਜਾਬੀ ਜੇਕਰ ਪੰਜਾਬੀ ਹੈ ਜਿੱਥੇ ਉਹ ਬੋਰਡ ਲਾਉਣੇ ਇਹ ਠੀਕ ਹੈ, ਪਰ ਉੱਥੇ ਜਿਹੜੇ ਮੁੱਖ ਮੰਤਰੀ ਨੇ ਸਟਾਲਿਨ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਹਿੰਦੀ ਆ ਉਹਦੇ ਅਸੀਂ ਬੋਰਡ ਹਟਾ ਦਾਂਗੇ ਤੇ ਜਿਹੜੀ ਹਿੰਦੀ ਆ ਉਹ ਮੂਵੀਜ਼ ਤੇ ਵੀ ਅਸੀਂ ਪ੍ਰਤੀਬੰਧ ਲਾਵਾਂਗੇ।
ਜੀ। ਜੀ।
ਫਿਲਹਾਲ ਜਿਹੜਾ ਇੱਕ ਬਿੱਲ ਪੇਸ਼ ਕਰਨ ਦੀ ਤਿਆਰੀ ਹੋ ਰਹੀ ਸੀਗੀ ਕਿ ਸਟੇਟ ਦੇ ਵਿੱਚ ਹੋਰਡਿੰਗਸ ਦਾ ਵਿਗਿਆਪਨ ਜਾਂ ਜਿਹੜੇ ਬੋਰਡ ਲੱਗਦੇ ਨੇ ਫਿਲਮਾਂ, ਉਹਨਾਂ ਤੇ ਪ੍ਰਤੀਬੰਧ ਲਾਇਆ ਜਾਊਗਾ, ਪਰ ਫਿਲਹਾਲ ਜਿਹੜੀ ਹੁਣ ਖਬਰ ਆ ਰਹੀ ਹੈ ਉਹਦੇ ਵਿੱਚ ਇਹ ਹੈ ਵੀ ਇਸ ਬਿੱਲ ਨੂੰ ਫਿਲਹਾਲ ਟਾਲ ਦਿੱਤਾ ਗਿਆ। ਹਾਲਾਂਕਿ ਇਹ ਖਬਰ ਆਈ ਜ਼ਰੂਰ ਸੀਗੀ, ਪਰ ਕਿਉਂਕਿ ਦੇਖੋ ਚਲੋ ਜਿਵੇਂ ਵੀ ਹੈਗਾ ਕਿ ਹਿੰਦੀ ਨੈਸ਼ਨਲ ਲੈਂਗੁਏਜ ਹੈ ਤੇ ਇਹ ਜ਼ਰੂਰ ਹੈ ਕਿ ਜਿਹੜੀ ਜਿੱਥੇ ਦੀ ਲੈਂਗੁਏਜ ਹੋਵੇ ਉਹਨੂੰ ਤਰਜੀਹ ਜ਼ਰੂਰ ਮਿਲਣੀ ਚਾਹੀਦੀ ਹੈ।
ਜੀ ਜੀ। ਜੀ। ਜੀ
ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਅਸੀਂ ਦੇਖਦੇ ਸੀਗੇ ਕਿ ਇੰਗਲਿਸ਼ ਉੱਤੇ ਲਿਖ ਦਿਓ, ਹਿੰਦੀ ਦੂਜੇ ਤੇ, ਤੇ ਜੇ ਪੰਜਾਬੀ ਤੀਜੇ ਤੇ। ਫਿਰ ਲੱਖਾ ਸਿਧਾਣਾ ਸਮੇਤ ਹੋਰ ਬਹੁਤ ਸਾਰੇ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੇ ਐਜੀਟੇਸ਼ਨ ਕੀਤਾ, ਉਹਨਾਂ ਨੇ ਕਾਲਖ ਮਲੀ, ਫਿਰ ਹੁਣ ਹੌਲੀ ਹੌਲੀ ਪੰਜਾਬੀ ਉੱਪਰ ਲਿਖੀ ਹੁੰਦੀ ਹੈ।
ਜੀ।
ਦੇਖੋ ਜਿਹੜੀ ਵੀ ਸਟੇਟ ਹੈ, ਕਿਉਂਕਿ ਦੇਖੋ ਬਾਹਰ ਤੋਂ ਆਉਣਾ, ਜਿਵੇਂ ਤੁਸੀਂ ਕੈਨੇਡਾ ਗਏ ਹੋ, ਇੱਥੇ ਹੁਣ ਇੰਗਲਿਸ਼ ਵੀ ਲਿਖੀ ਹੁੰਦੀ ਹੈ, ਬਹੁਤ ਸਾਰੇ ਥਾਵਾਂ ਤੇ ਪੰਜਾਬੀ ਵੀ ਲਿਖੀ ਹੋਣ ਹੋਣੀ ਸ਼ੁਰੂ ਹੋ ਗਈ। ਜਾਂ ਤੁਸੀਂ ਕਿਸੇ ਹੋਰ ਸਟੇਟ ਦੇ ਵਿੱਚ ਜਾਓ, ਤਾਮਿਲਨਾਡੂ 'ਚ ਜਾਓ, ਉੱਥੇ ਠੀਕ ਹੈ ਉਹਨਾਂ ਦੀ ਪਹਿਲੀ ਭਾਸ਼ਾ ਹੋਊਗੀ, ਦੂਜੀ ਤੀਜੀ ਭਾਸ਼ਾ ਜਿਹੜੀ ਆ ਉਹ ਜ਼ਰੂਰ ਸਾਰਿਆਂ ਨੂੰ ਸਮਝ ਆਉਣ ਆਉਣ ਵਾਲੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੈ। ਹੁਣ ਪੰਜਾਬ ਦੇ ਵਿੱਚ ਪਹਿਲਾਂ ਸਰਕਾਰ ਨੇ ਕਿਹਾ ਸੀ ਕਿ ਅਸੀਂ ਜੁਰਮਾਨੇ ਕਰਿਆ ਕਰਾਂਗੇ, ਥੋੜ੍ਹੀ ਦੇਰ ਦੇ ਵਿੱਚ ਇਹ ਕੈਂਪੇਨ ਚੱਲੀ ਵੀ ਹੈ, ਬਹੁਤ ਸਾਰੇ ਜਿਹੜੇ ਵੱਡੇ ਬ੍ਰਾਂਡ ਨੇ ਉਹਨਾਂ ਨੇ ਪੰਜਾਬੀ 'ਚ ਲਿਖਾਇਆ ਵੀ, ਪਰ ਹਾਲੇ ਵੀ ਉਹ ਫਿਰ ਵਿੱਚ ਵਿਚਕਾਰ ਹੀ ਰਹਿ ਗਈ ਗੱਲ ਕਿ ਉਹ ਸਿਰੇ ਨਹੀਂ ਲੱਗ ਸਕੀ ਹੈਗੀ ਕਿ ਪੰਜਾਬੀ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ।
ਜੀ
ਪਰ ਇਹ ਜ਼ਰੂਰ ਹੈਗਾ ਕਿ ਜਿੱਥੇ ਜਿਹੜੀ ਮਾਤ ਭਾਸ਼ਾ ਹੈ ਜਿੱਥੋਂ ਦੀ, ਉਹਨੂੰ ਤਰਜੀਹ ਜਿਹੜੀ ਆ ਉਹ ਜ਼ਰੂਰੀ ਹੈਗੀ ਹੈ ਮਿਲਣੀ।
ਜੀ ਜੀ। ਬਹੁਤ ਬਹੁਤ ਧੰਨਵਾਦ ਰਾਣਾ ਜੀ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਅਪਡੇਟ ਨਾਲ ਤੁਹਾਡੇ।